ਸਭ ਤੋਂ ਦੁੱਖ ਦੀ ਗੱਲ ਪਤਾ ਕੀ ਹੈ ਮਤਲਬ ਇੱਕ ਅੱਛੀ ਗੱਲ ਹੈ ਇੱਕ ਦੁੱਖ ਦੀ ਗੱਲ ਹੈ ਅੱਛੀ ਗੱਲ ਇਹ ਹੈ ਕਿ ਜਦੋਂ ਮੈਂ ਮੈਨੂੰ ਇਹਨਾਂ ਨੇ ਲੋਕੇਸ਼ਨ ਭੇਜੀ ਤੇ ਲੋਕੇਸ਼ਨ ਦੇ ਉੱਤੇ ਮੈਂ ਆਇਆ ਹਾਂ ਤਾਂ ਮੈਨੂੰ ਰਾਹ 'ਚ ਬੰਦਿਆਂ ਨੂੰ ਮੈਂ ਪੁੱਛਿਆ ਯਾਰ ਅੱਗੇ ਮਿੱਟੀ ਸੁੱਤੀ ਹੋਈ ਸੀ ਇੱਥੇ ਤਾਂ ਮੈਨੂੰ ਜਿਹਦੇ ਜਿਹਦੇ ਕੋਲੇ ਮੈਂ ਕਹਿੰਦਾ ਆਇਆ ਝੋਟੇ ਦੇ ਜਾਣਾ ਮੈਨੂੰ ਰਸਤਾ ਵੀ ਦੱਸ ਕੇ ਗਏ ਵਖਾ ਕੇ ਵੀ ਗਏ ਤੇ ਜੇ ਕਿਤੇ ਤੁਸੀਂ ਅੱਜ ਕੱਲ ਦੇ ਲੀਡਰ ਦਾ ਪੁੱਛ ਲਓ ਕਿਸੇ ਕੋਲੋਂ ਤਾ ਗਾਲ ਕੱਢਦੇ ਤੇ ਨਾ ਐਡਰੈਸ ਦੱਸਦੇ ਐ ਇੱਕ ਐਹੋ ਜਿਹਾ ਬੰਦਾ ਉਸ ਬੰਦੇ ਉੱਤੇ ਮੈਨੂੰ ਹੁਣੇ ਦੱਸ ਰਿਹਾ ਮੈਨੂੰ ਵੀ ਪਤਾ ਥੋੜਾ ਲਈ ਪਰਚਿਆਂ 'ਲੀ ਧੂੜ ਗੱਡੀ ਪਈ ਐ ਹੋਰ ਛੱਡੋ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਭਗਵੰਤ ਸਿੰਘ ਮਾਨ ਮੈਂ ਤੈਨੂੰ ਕਹੂੰਗਾ ਆ ਖੜੇ ਇਹਨਾਂ ਦੇ ਬਜ਼ੁਰਗ 2 ਸਾਲ ਪਹਿਲਾਂ ਦਾ ਪਰਚਾ ਇਹ ਸੁਣ ਲਾ ਧਿਆਨ ਨਾਲ ਨਹੀਂ ਤਾਂ ਬਾਅਦ ਵਿੱਚ ਜਵਾਬ ਦੇਨੇ ਪੈਣੇ 2 ਸਾਲ ਪਹਿਲਾਂ ਇੱਥੇ ਪੁਲਿਸ ਆ ਅਰੈਸਟ ਕਰਨ ਆਈ ਸੀ ਬਿਨਾ ਲੇਡੀ ਪੁਲਿਸ ਤੋਂ ਆਈ ਐ ਬਿਨਾਂ ਲੇਡੀ ਪੁਲਿਸ ਤੋਂ ਜਦੋਂ ਆਈ ਐ ਤੇ ਲਾਣੇਦਾਰ ਹੈ ਤਾਂ ਲਾਣੇਦਾਰ ਨੂੰ ਆਪਦੀਆਂ ਘਰ ਦੀਆਂ ਬੁੜੀਆਂ ਦੀ ਰੱਖਿਆ ਕਰਨ ਦਾ ਹੱਕ ਨਹੀਂਗਾ ਉਹਨੇ ਦਰਵਾਜ਼ਾ ਬੰਦ ਕਰ ਲਿਆ ਪੁਲਿਸ ਦੂਜੇ ਪਾਸੇ ਦੀ ਆ ਗਈ ਲੇਡੀਜ਼ ਪੁਲਿਸ ਨਹੀਂ ਐ ਮੈਂ ਫਿਰ ਦੱਸ ਦਿਆਂ ਕਿਸੇ ਦੇ ਘਰੇ ਪੁਲਿਸ ਜਾ ਰਹੀ ਐ ਹਰ ਘਰ ਚ ਲੇਡੀਜ਼ ਹੁੰਦੀਆਂ ਨੇ ਕੀ ਇਹ ਲੇਡੀਜ਼ ਪੁਲਿਸ ਲੈ ਕੇ ਨਹੀਂ ਆਉਣੀ ਚਾਹੀਦਾ ਸੀ ਉਹ ਸਾਰਾ ਕੁਝ ਵੀਡੀਓ ਚ ਉਹਦਾ ਐਵੀਡੈਂਸ ਐ ਤੇ ਉਦੋਂ ਜਦੋਂ ਇਹਨਾਂ ਨੇ ਦਰਵਾਜ਼ਾ ਬੰਦ ਕੀਤਾ ਤਾਂ ਇਹਨਾਂ ਤੇ ਹੁਣ ਕੇਸ ਪਾਤਾ ਜੀ ਪੁਲਿਸ ਨੂੰ ਬਾਦਾ ਕ੍ਰੀਏਟ ਕੀਤੀ ਪਹਿਲਾਂ ਤਾਂ ਮੈਨੂੰ ਇੱਕ ਸਮਝ ਨਹੀਂ ਆਉਂਦੀ ਇਹ ਪੁਲਿਸ ਵਾਲਿਆਂ ਨੂੰ ਪਹਿਲਾਂ ਦਿਮਾਗ ਨਹੀਂ ਕੰਮ ਕਰਦਾ 2 ਸਾਲ ਪਹਿਲਾਂ ਕਿਉਂ ਨਹੀਂ ਪਾਇਆ ਪਰਚਾ ਵੀ ਮੈਂ ਦੱਸਦਾ ਤੁਹਾਨੂੰ ਇਹਨਾਂ ਨੇ ਕਰਤੂਤ ਕਿਉਂ ਕੀਤੀ ਹੈ ਕਿਉਂਕਿ ਇਹਨਾਂ ਨੇ ਸੱਤ ਪੁਲਿਸ ਵਾਲਿਆਂ ਤੇ ਕਿਹੜਾ ਪਰਚਾ ਕਰਾਇਆ ਆਈ ਵੀ ਹਿਊਮਨ ਰਾਈਟਸ ਥਰੂ ਪਾਇਆ ਹਿਊਮਨ ਰਾਈਟਸ ਦੇ ਥਰੂ ਉਹਨਾਂ ਦੇ ਰੈਟ ਪਾਈ ਗੰਦਾ ਟੱਪੀਆਂ ਰੈਟ ਪਾਈ ਹੈ ਨੰਗੇ ਸਰਕਮਾ ਜਾ ਨੰਗੇ ਸਿਰ ਕਮਾਇਆ ਸਰਦਾਰ ਬੰਦੇ ਨੂੰ ਝੂਠੇ ਪਰਚੇ ਪਾਏ ਤਕੰਦਰ ਡੱਪ ਕੇ ਅੰਦਰ ਆਏ ਲੇਡੀਜ਼ ਪੁਲਿਸ ਨਾਲ ਦੀ ਜਦੋਂ ਇਹਨਾਂ ਨੇ ਪਾਇਆ ਹਿਊਮਨ ਰਾਈਟਸ ਬਦਲੇ ਚ ਇਹਨਾਂ ਤੇ ਬਜ਼ੁਰਗਾਂ ਦੇ ਉੱਤੇ ਕੇਸ ਪਾਤਾ ਤੁਹਾਨੂੰ ਸ਼ਰਮ ਸ਼ੁਰੂ ਨਹੀਂ ਆਉਂਦੀ ਆ ਉਹਨਾਂ OSD ਕੋਹਾਂ ਤੋਂ ਮਾਨਾ ਚਾਹੀ ਗਿਆ ਉਹਦੀ ਵੀ ਵੀਡੀਓ ਆ ਤਿੰਨੇ MLA ਵੀ ਲੈ ਵੀ ਅੱਜ ਕੋਈ ਗੱਲ ਨਹੀਂ ਕਰਾਂਗੇ ਬਹੁਤ ਬਹੁਤ ਅਥੋਰਿਟੀ ਬੋਲਦੇ ਉਦੋਂ ਜੀ ਤੁਹਾਨੂੰ ਸਾਰ ਨੂੰ ਪਤਾ ਹੀ ਹੈ ਇਹਨਾਂ ਦਾ OSD ਭਵੰਤਮਾਨ ਦਾ ਹਸਪੀਟਲ ਦਾ ਮੈਂ ਤਾਂ ਜੇਲ੍ਹ ਸੀ ਤਿੰਨੇ ਮਾਨਸਾ ਦੇ MLA ਵਿਧਾਇਕ ਤੇ ਐਸਐਸਪੀ ਨਾਨਕ ਸ਼ਰਿਆ ਵੀਡੀਓਆਂ ਬਣੀਆਂ ਹੋਈਆਂ ਵੀ ਅਸੀਂ ਪਰਚੇ ਕੈਨਸਲ ਕਰਾਂਗੇ ਝੋਟੇ ਦੇ ਮੇਰੇ ਤਾਂ ਕੀ ਕੈਨਸਲ ਕਰਨੇ ਸੀ ਮੇਰੇ ਤੇ ਚਾਰ ਹੋਰ ਪਾ ਰੱਖੇ ਨੇ 6 ਹੋ ਗਏ ਟੋਟਲ ਇੱਕ ਪਹਿਲਾ 3 7 ਆ ਤੁਹਾਨੂੰ ਪੁੱਛ ਗਿਆ ਝੂਠਾ ਪਾਇਆ ਸੀ ਉਹ ਕੈਨਸਲੇਸ਼ਨ ਹੁਣ ਮੇਰੇ ਵਿਰਧ ਬਾਪੂ 70 ਸਾਲ ਤੇ ਪਾਤਾ ਪਰ ਫਾਹੀ ਲਾ ਦੋ ਇਹਦੇ ਨਾਲ ਔਰ ਇੱਕ ਹੋਰ ਵੇਖੋ ਵੀ ਡੰਬਣਾ ਐਸੇ ਸ਼ਹਿਰ ਦਾ ਇੱਕ ਬੰਦਾ ਹੈ ਐਮਐਲਏ ਉਹਦੇ ਤੇ ਸੇ ਭਗਵੰਤ ਸਿੰਘ ਮਾਨ ਸਾਡੇ ਚੀਫ ਮਿਨਿਸਟਰ ਸਾਹਿਬ ਨੇ ਕਿਹਾ ਸੀ ਸਾਨੂੰ ਸਬੂਤ ਮਿਲ ਗਏ ਆ ਅਸੀਂ ਇਹਨੂੰ ਫੜ ਲਿਆ ਸਿੱਧਾ ਲੈ ਵੀ ਚੋਰੀ ਕਰਦੇ ਆ ਕ腐ਸ਼ਨ ਲੈਂਦੇ ਆ ਫੜ ਲਿਆ ਉਹ ਜਿਹੜੇ ਵਾਦੇ ਸੀ 3 ਸਾਲ ਪਹਿਲਾਂ ਬੋਲੇ ਤੇ ਹੁਣ ਤੁਸੀਂ ਉਹਨੂੰ ਫਰੀ ਕਰਤਾ ਇਹਦੀ ਗੱਲ ਵੀ ਫਿਰ ਉਦੋਂ ਮੁੱਖ ਮੰਤਰੀ ਗਲਤ ਕਹਿ ਰਹੇ ਸੀ ਗੁੰਮਰਾਹ ਕਰ ਰਹੇ ਸੀ ਪੰਜਾਬ ਨੂੰ ਪਰ ਇੱਕ ਗੱਲ ਮੈਂ ਹੋਰ ਦੱਸ ਦਿਆਂ ਤੁਹਾਨੂੰ ਇਹ ਤੁਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਹੈ ਕੱਲ ਐਸੇ ਸ਼ਹਿਰ ਮਾਨਸਾ ਤੈਨ ਮੁੰਡੇ ਤੈਨ ਮੁੰਡੇ ਗੁਜ਼ਰੇ ਨੇ ਨਸ਼ੇ ਕਰਕੇ ਪਿਛਲੇ ਮਹੀਨੇ 31 ਵਾਰ 14 ਦੀ ਗਿਣਤੀ ਹੈ 14 ਦੀ ਅਸਲ ਲੋਗਾ ਲੈ ਕੇ ਜਾਉਂ ਜਟਾਣਾ ਪਿੰਡ ਵਾਲੇ ਕੱਟ ਰੱਖਣਗੇ ਉੱਥੇ ਇੱਕ ਪਿੰਡ ਤੇ ਜਟਾਣਾ ਛੋਟਾ ਜਿਹਾ ਪਿੰਡ ਆ ਚਾਰ ਪੁੱਤ ਮੁੰਡੇ ਗੁਜ਼ਰ ਗਏ ਆਹ ਥੋੜਾ ਯੋਧਾ ਇਕੱਲਾ ਝੋਟਾ ਇੱਥੇ ਖੜਾ ਦੱਸ ਰਿਹਾ 14 ਮੁੰਡੇ ਗੁਜ਼ਰ ਗਏ ਆ ਬਾਅਦ ਸੱਤ ਮੁੰਡੇ ਗੁਜ਼ਰ ਗਏ ਕੱਲ ਨਸ਼ੇ ਦੀ ਵੱਡੋ ਜਨਾਲ ਤੇ ਕਹਿ ਦਿੰਦੇ ਨੇ ਇਹ ਵਿਫਾਹਾ ਲੈ ਗਿਆ ਜਾਂ ਸਾਇਲੈਂਟ 24 ਸਾਲ ਦੇ ਬੱਚਾ ਨੂੰ ਕੋਈ ਸਾਇਲੈਂਟ ਅਟੈਕ ਹੋਇਆ ਹੈ ਅੱਜ ਤੱਕ ਸੱਲੋ ਹੈ ਕਦੇ 24 ਸਾਲ ਦੇ ਬੱਚਾ ਨੂੰ ਛੋਡੇ ਵੇਲੇ ਕਦੇ ਨੌਜਵਾਨ ਬੱਚਾ ਮਰਦਾ ਸੀ ਕੋਈ ਐਕਸੀਡੈਂਟ ਹੋ ਗਿਆ ਤਾਂ ਮਰ ਜਾਂਦਾ ਆਪ ਦੀ ਨਿਕਾਮੀ ਨੂੰ ਛਪਾਉਣ ਲਈ ਇਹ ਹੈ ਜੋ ਉਸ ਕਰਦੇ ਆ ਹਨਾ ਤਾਂ ਧੰਨਵਾਦ ਆ ਇਹ ਜੋ ਸਾਡੇ ਵੀ ਆਏ ਨੇ ਸੋਚਣਾ ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਕਹੂੰਗਾ ਕਿ ਉਹ ਮੁੰਡੇ ਨੇ ਜਿਹੜੇ ਨਿਰਸਵਾਰਥ ਕੰਮ ਕਰ ਰਹੇ ਨੇ ਫਿਰ ਪਤਾ ਕੀ ਕਹਿਣਗੇ ਇਹ ਰਫ ਤੁਸੀਂ ਮੇਰੀ ਗੱਲ ਸੁਣੋ ਜਿਨ੍ਹਾਂ ਨੂੰ ਤੁਸੀਂ ਟ੍ਰੇਨਿੰਗ ਦਿੰਨੇ ਹੋ ਪੁਲਿਸ ਦੀ ਜਿਨ੍ਹਾਂ ਨੂੰ ਸਿਖਾਉਣੇ ਹੋ ਕਿ ਬਿਹੇਵ ਕਿਵੇਂ ਕਰਨਾ ਹੈ ਜਦੋਂ ਤੁਸੀਂ ਪਬਲਿਕ ਡੀਲਿੰਗ ਕਰਨੀ ਹੈ ਉਹ ਤੁਹਾਡੇ ਪੁਲਿਸ ਵਾਲੇ ਤਾਂ ਕੰਦਾ ਟੱਪ ਕੇ ਆਉਂਦੇ ਆ ਇਹ ਸਾਰੇ ਬੇਬੇ ਹਰੀ ਘਰ ਸੀਗੇ ਉਦੋਂ ਤੁਹਾਨੂੰ ਤਾਂ ਇਹ ਤਰੀਕਾ ਨਹੀਂ ਆਇਆ ਤੇ ਇਹਨਾਂ ਨੂੰ ਤੁਸੀਂ ਆਨੇ ਕਿ ਜੀ ਗਲਤ ਬੋਲਦਾ ਜਾ ਕੇ ਤੇ ਹੋਰ ਕੀ ਬੋਲੇ ਨਛੇੜੀਆਂ ਨੂੰ ਜਿਹੜੇ ਬੰਦੇ ਨਸ਼ਾ ਵੇਚਦੇ ਨੇ ਉਹ ਨਛੇੜੀ ਤਾਂ ਉਹ ਤਾਂ ਆਪਣੇ ਬੱਚਿਆਂ ਨੂੰ ਤਾਂ ਬਚਾਉਣੇ ਆਪਾਂ ਉਹਨਾਂ ਲਈ ਇਹ ਕੀ ਬੋਲੇ ਵਿਚਾਰਾ ਜਾ ਕੇ ਹੋਰ ਇੱਕਾ ਲੇਮੈਂਡ ਹੈ ਨੇ ਮੈਂ ਉਹ ਵੀ ਗੱਲ ਕਰੂ ਜਿਵੇਂ ਉਹ ਜਾਂਦਾ ਇੱਕ ਸੱਚਾ ਬੰਦਾ ਹੈ ਆਪਾਂ 40 50 ਬੱਚੇ ਛਡਾਰ ਖੈ ਨਾ ਛੜੇ ਆਪਣੇ ਜਿੰਮ ਲਾਉਂਦੇ ਨੇ 50000 ਕਮਾ ਰਹੇ ਨੇ ਇਹ ਕਹਿੰਦੇ ਸੀ ਨੌਕਰੀਆਂ ਦੇਵਾਂਗੇ ਆਪਾਂ 50 ਬੰਦੇ ਮਾਨਸਾ ਮਾਨਸਾ ਦੇ ਮੂਹਰੇ ਖੜੇ ਕਰ ਸਕਦੇ ਹਾਂ ਹਾਂ ਆ ਸੁਣੋ ਗੱਲ ਚੰਗੇ ਛਡਾ ਰਹੇ ਐ ਔਰ ਤੁਸੀਂ ਇਹਨੂੰ ਸਿਲਾ ਕੀ ਦੇ ਰਹੇ ਹੋ ਕੀ ਉਹਨਾਂ ਦੇ ਬਜ਼ੁਰਗ ਗਏ ਇੱਧਰ ਉਹ ਖੜੇ ਸਾਹਮਣੇ ਇਹਨਾਂ ਦੇ ਤੁਸੀਂ ਪਰਚਾ ਕਰ ਤੋਂ ਉਹ ਵੀ 2 ਸਾਲ ਬਾਅਦ ਆਲਾ ਜਦੋਂ ਆਲ ਦੇ ਲਾਣੇ ਦੀ ਰੱਖਿਆ ਕਰ ਰਹੇ ਆ ਲਾਣੇਦਾਰ ਆ ਯਾਰ ਆ ਕਰ ਰਹੇ ਹਾਂ ਤੁਸੇ ਮਾੜਾ ਜਿਹਾ ਤਾਂ ਸੋਚ ਲੋ ਮੈਨੂੰ ਸੋਡੀ ਜਾਣਕਾਰੀ ਹੋ ਦਸਣਾ ਰਮਨ ਸਾਹਿਬ ਅੱਜ ਨਾ ਹੀ ਇਹਨਾਂ ਨੇ ਚਾਰ ਕਟਾਈਲਾਂ ਲਾਈਆਂ ਪਾਰਕ ਚ ਬਣਾਇਆ ਤਾਂ ਆਪਣੀ ਵਿਕਾਰ ਦੀ ਸ਼ੇਰਾ ਉਧਰ ਨੂੰ ਵਖੰਦਰ ਮੈਂ ਸੁਣ ਦਿਖਾ ਕੇ ਲਿਆਉਂਗਾ ਇਹਨੂੰ ਵੀ ਵਿਖਾ ਦੇਈ ਇਹਦੇ ਨਾਲ ਵੀ ਵਿਖਾ ਦੇ ਚਾਰ ਕਟਾਈਲਾਂ ਲਾਈਆਂ ਨੇ ਇਹਨਾਂ ਨੇ ਚਾਰ ਕਟਾਈਲਾਂ ਦੇ ਚ ਇਹਨਾਂ ਨੇ ਬੋਰਡ ਲਾਇਆ ਹੈ ਵੀ ਭਵਨ ਤਮਾਨ ਦੀ ਕਾਰਗੁਜ਼ਾਰੀ ਸਰਕਾਰ ਚ ਇਹ ਟਾਈਲਾਂ ਦਾ ਘਾਟ ਮਾਨਯੋਗ ਬੀਜ ਸਿੰਘ ਨਾਲ ਕਰਨਗੇ ਜਿਹੜੇ ਇਹਨਾਂ ਨੇ ਕਰਾਪਸ਼ਨ ਚ ਫੜੇ ਵੀ ਖੁਦ ਫੜੇ ਸੀ ਤੇ ਆਪਾਂ ਵੀ ਇਹਨਾਂ ਨੂੰ ਬੇਇਨਤੀ ਕਰਦੇ ਹਾਂ ਪਹਿਲ ਇਹਨਾਂ ਨੂੰ ਆ ਵੀ ਆ ਮੈਂ ਵੀ ਬੋਰਡ ਲਗਾਉ ਪੱਕਾ ਕਰਕੇ ਮ ਵੀ ਮਾਨ ਜੋਗ ਆਪ ਬਨਾਲਾ ਵੀ ਮਾਨ ਜੋਗ ਭੰਤਮਾਨ ਦੀ ਜੋਗ ਗਵਾਈ ਹੇਠ ਨਸ਼ੇ ਵਿਰੁੱਧ ਲੜ ਰਹੇ ਸੱਚ ਬੋਲਦੇ ਆ ਬਜ ਵਿੱਚ ਇਸ ਘਰ ਦੇ ਬਸਿੰਦਿਆਂ ਤੇ ਸਭ ਤੋਂ ਵੱਧ ਝੂਠੇ ਪਰਚੇ ਪਾਏ ਗਏ ਨੇ ਵਿਦ ਪ੍ਰੂਫ 6 ਮੇਰੇ ਤੇ ਇੱਕ ਮੇਰੇ ਬਾਪੂ ਤੇ ਮੇਰੇ ਬੱਚੇ ਰਹਿ ਗਏ ਇਹਨਾਂ ਨੂੰ ਮਾਰ ਦੋ ਸਾਨੂੰ ਗੋਲੀ ਮਾਰ ਦੋ ਅਸੀਂ ਪੰਜਾਬ ਚ ਹੀ ਰਹਨੇ ਆ ਸੱਚ ਬੋਲਦੇ ਆ ਕੋਈ ਛੋਡੇ ਸਾਡੇ ਚ ਕੋਈ ਕਮੀ ਹੋਵੇ ਦੱਸੋ ਵੱਡੇ ਬਲੇਕ ਇਹਨਾਂ ਦਾ ਪਰਚਾ ਤੁਸੀਂ ਉਹਨਾਂ ਤੋਂ ਪੈਸੇ ਲੈਨੇ ਹੋ ਧੰਨਵਾਦ ਸਾਇਦ ਪੂਰਾ ਪਰਿਵਾਰ ਅਦਗਾਟਨੇ ਕਰੋ ਜੀ ਛੋਡੇ ਚੋਰ ਐਮਐਲਏ ਨੂੰ ਭੇਜ ਦੋ ਜੇ ਤੁਸੀਂ ਆਸ ਆ ਤੁਸੀਂ ਕਰੋ ਨਹੀਂ ਫਿਰ ਸਾਡੇ ਆਪ ਦੇ ਲਈ ਕਰਾਉਣ ਵਾਲੇ ਹੈਗੇ ਨਹੀਂ ਅਸੀਂ ਸਦਾਂਗੇ ਸਾਰਿਆਂ ਨੂੰ ਥੋੜਾ ਜਿਆ ਸੋਚ ਲਿਓ ਜੇ ਥੋੜਾ ਜਿਆ ਮੈਂ ਕਿਸਦਾ ਜੀ ਨਹੀਂ ਕਰਦਾ ਉਹਦੇ ਬਾਅਦ ਚ ਲਿਖਣ ਨੂੰ ਮੈਂ ਤੁਹਾਨੂੰ ਨਾ ਇੱਕ ਗੱਲ ਦੱਸ ਦਿਆਂ ਭਗਵੰਤ ਜੀ ਆ लास्ट ਗੱਲ ਦੱਸਦਾ ਇਹ ਦਿੱਲੀ ਵਾਲਿਆਂ ਨੇ ਨਜ਼ਰ ਨਹੀਂ ਆਉਣਾ ਕਿਤੇ ਇਹ ਸਵਾਲ ਥੋਠੋ ਪੁੱਛੇ ਜਾਣਗੇ ਤਾਂ ਜ਼ਿੰਦਗੀ ਜਿਹੜੀ ਬਾਕੀ ਆ ਅੱਗੇ ਜੇ ਉਹਦੇ ਜਵਾਬ ਥੋੜੇ ਜੀ ਵੀ ਆਪ ਦੇ ਕਰਮਾਂ ਨਾਲ ਦੇਣੇ ਚਾਹੁੰਦੇ ਹੋ ਨਾ ਹਜੇ ਵੀ ਬਾਕੀ ਹੈ ਇਹਦਾ ਕੁਛ ਕਰ ਲੋ ਨਹੀਂ ਤਾਂ ਵਕਤ ਨਿਕਲ ਗਿਆ ਤੇ ਫਿਰ ਪੂਰਾ ਜ਼ਿੰਦਗੀ ਅੱਖਾਂ 'ਚ ਕੁਸੁੰਨ ਦੇ ਕੇ ਰਹੋਗੇ ਕਿ ਮੌਕਾ ਮਿਲਿਆ ਸੀ ਕੀਤਾ ਨਹੀਂ ਕੋਸ਼ਿਸ਼ ਬਲ ਕੇ ਐਜ ਦੇ ਮੁੰਡਿਆਂ ਨੂੰ ਜਿਹੜੇ ਸੱਚੀ ਮੁੱਚੀ ਕੋਸ਼ਿਸ਼ ਕਰ ਰਹੇ ਆ ਉਹ ਇਹਨਾਂ ਦੇ ਬਜ਼ੁਰਗਾਂ